ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਅਸੀਂ ਆਏ ਹਾਂ, ਜੋ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ, ਜੋ ਆਜ਼ਾਦ ਉਮੀਦਵਾਰ ਖੜ੍ਹੇ ਸੀ ਤੇ ਐਮਪੀ ਦੀ ਸੀਟ ਜਿਹੜੀ ਉਹਨਾਂ ਨੇ ਪ੍ਰਾਪਤ ਕੀਤੀ ਹੈ, ਤੇ ਉਹਨਾਂ ਦੀ ਜਿੱਤ ਤੇ ਸਿੱਖ ਸੰਗਤ ਦਾ ਧੰਨਵਾਦ ਕਰਨ ਆਏ ਹਾਂ। ਸ਼ਹਿਰ ਦੀਆਂ, ਨਗਰ ਦੀਆਂ ਸਿੱਖ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਅਸੀਂ ਇੱਥੇ ਤੁਹਾਨੂੰ ਬੁਲਾਇਆ ਜੀ।
ਬਾਬਾ, ਕਿਹੜੇ ਕਿਹੜੇ ਤੁਹਾਡੇ ਵੱਲੋਂ ਜਿਹੜੀਆਂ ਹੈਗੀਆਂ ਮੰਗਾਂ ਤੇ ਲਾਇਆ ਸਿੰਘ ਸਾਹਿਬ?
ਮੰਗਾਂ ਵੇਖੋ ਆਏ ਆ ਵੀ ਕਾਫੀ ਸਮੇਂ ਤੋਂ ਜੋ ਸਾਡੇ ਬੰਦੀ ਸਿੱਖ ਹੈ, ਭਾਵੇਂ ਸਿੱਖ ਧਰਮ ਨਾਲ ਰਿਲੇਟਡ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਕੋਈ ਵੀ ਧਰਮ ਦਾ ਜਿਹੜਾ ਬੰਦੀ ਸਿੱਖ ਹੈ, ਉਹਦੀ ਰਿਹਾਈ ਲਈ ਅਸੀਂ ਭਾਈ ਸਰਬਜੀਤ ਸਿੰਘ ਨੂੰ ਬੇਨਤੀ ਕੀਤੀ ਹੈ। ਤੇ ਨਾਲ 2015 ਤੋਂ ਜੋ ਸਰਬੱਤ ਖਾਲਸੇ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਚੋਰੀ ਹੋ ਜਾਂਦੇ ਹੈ ਤੇ ਉਹਨਾਂ ਦੇ ਜਿਹੜੇ ਦੋਸ਼ੀ ਹੈ, ਤੇ ਬਹਿਬਲ ਕਲਾਂ ਕਾਂਡ ਜਿਹੜਾ ਗੋਲੀ ਕਾਂਡ ਹੋਇਆ ਕੋਟਕਪੂਰਾ, ਉਹਨਾਂ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜਵਾਉਣ ਵਾਸਤੇ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਜਿਹੜੀਆਂ ਇਹ ਮੰਗਾਂ ਤੇ ਇਹ ਭਾਈ ਸਰਬਜੀਤ ਸਿੰਘ ਨੂੰ ਅਸੀਂ ਦਿੱਤੀਆਂ। ਤੇ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਜਾ ਕੇ ਉਹ ਬੰਦੀ ਸਿੱਖ ਵੀ ਰਿਹਾਅ ਕਰਾਉਣਗੇ ਤੇ ਗੁਰੂ ਸਾਹਿਬ ਜੀ ਦੇ ਜਿਨ੍ਹਾਂ ਨੇ ਅੰਗ ਖਿਲਾਰੇ ਹੈ ਜਾਂ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਜਾਂ ਜਿਨ੍ਹਾਂ ਨੇ ਗੋਲੀਆਂ ਮਰਵਾਈਆਂ, ਸਿੱਖ ਸਿੰਘ ਸ਼ਹੀਦ ਕਰਾਏ ਹੈ ਜਾਂ ਜਿਹੜੇ ਕਿਸਾਨ ਸ਼ਹੀਦ ਹੋਏ ਹੈ, ਤੇ ਉਹਨਾਂ ਸਾਰਿਆਂ ਦਾ ਉਹਨਾਂ ਨੂੰ ਹੱਕ ਜਿਹੜਾ ਦਿਵਾਉਣਗੇ।
ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਭਾਈ ਸਾਹਿਬ ਨੂੰ ਵੱਡੇ ਫਤਵੇ ਨਾਲ ਜਿੱਤ ਪ੍ਰਾਪਤ ਹੋਈ ਹੈ ਫਰੀਦਕੋਟ ਤੋਂ?
ਵੇਖੋ, ਇਹ 26-27 ਦਿਨ ਪਹਿਲਾਂ ਹੀ ਜੋ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਰੋਡੇ ਤੇ ਸ਼ੇਰੇ ਪੰਜਾਬ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ ਤੇ ਹੋਰ ਵੀ ਜਿਹੜੇ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ, ਜਿਨ੍ਹਾਂ ਨੇ ਇੱਕ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਜ਼ਿਕਰ ਕੀਤਾ ਸੀ ਵੀ ਸ਼ਹੀਦ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਨੂੰ ਵੀ ਜਿਹੜਾ ਚੋਣ ਇਹ ਲੜਾਈ ਜਾਵੇ। ਤੇ ਦੱਸ ਹੀ ਨਹੀਂ ਸਕਦੇ ਵੀ ਇੰਨਾ ਨੌਜਵਾਨਾਂ ਵਿੱਚ ਜਿਹੜਾ ਸਿੱਖ ਸੰਗਤਾਂ ਦੇ ਵਿੱਚ, ਬੀਬੀਆਂ ਭਾਈਆਂ ਦੇ ਵਿੱਚ ਜਿਹੜਾ ਜੋਸ਼ ਸੀ, ਉਸ ਜੋਸ਼ ਨੇ ਜਿਹੜਾ ਭਾਈ ਸਰਬਜੀਤ ਸਿੰਘ ਜੀ ਨੂੰ ਅੱਗੇ ਲੈ ਕੇ ਆਂਦਾ ਤੇ ਇਸ ਕਰਕੇ ਅਸੀਂ ਇੱਥੇ ਪਹੁੰਚੇ ਹੋਏ। ਇੱਕ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਹੈ, ਜੋ ਖਡੂਰ ਸਾਹਿਬ ਤੋਂ, ਜਿਨ੍ਹਾਂ ਨੇ ਵੱਡੀ ਲੀਡ ਜਿਹੜੀ ਪ੍ਰਾਪਤ ਕੀਤੀ ਹੈ। ਤੇ ਇੱਕ ਮੈਂ ਨਾਲ ਮੈਸੇਜ ਦੇਣਾ ਚਾਹੁੰਦਾ ਸਮੁੱਚੀ ਸਿੱਖ ਕੌਮ ਨੂੰ, ਸਿੱਖ ਕੌਮ ਦੀਆਂ ਜਿੰਨੀਆਂ ਸੰਪਰਦਾਇ ਹੈ, ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ। ਸੋ ਆਹ ਜਿਹੜਾ ਫੈਸਲਾ ਲਿਆ ਸੀ ਸ਼ੇਰੇ ਪੰਜਾਬ ਅਕਾਲੀ ਦਲ ਦੇ ਪ੍ਰਧਾਨ ਗੁਰਦੀਪ ਸਿੰਘ ਜੀ ਬਠਿੰਡਾ ਅਤੇ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਰੋਡੇ, ਭਾਈ ਦਲੇਰ ਸਿੰਘ ਹੋਣੀ ਫੈਡਰੇਸ਼ਨ ਚੋਂ ਤੇ ਹੋਰ ਕੋਈ ਇੱਕ ਦੋ ਜਥੇਬੰਦੀਆਂ ਦੇ ਫੈਸਲੇ ਨਾਲ ਸਾਨੂੰ ਵੱਡੀ ਜਿੱਤ ਪ੍ਰਾਪਤ ਹੋਈ ਹੈ। ਤੇ ਜਿਹਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਜੀ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੇ ਜਿਹੜਾ ਆਪਣਾ ਉਮੀਦਵਾਰ ਖਡੂਰ ਸਾਹਿਬ ਦੇ ਵਿੱਚ ਖਿਲਾਰਿਆ ਸੀ, ਉਹ ਵਾਪਸ ਲੈ ਲਿਆ ਸੀ ਤੇ ਜਿਹੜਾ ਫਰੀਦਕੋਟ ਦੇ ਵਿੱਚ ਭਾਈ ਗਗੜਾ ਜੀ ਨੂੰ ਜਿਹੜਾ ਆਪਣਾ ਉਮੀਦਵਾਰ ਐਲਾਨਿਆ ਸੀ। ਸੋ ਸਿੱਖ ਸੰਗਤਾਂ ਦੇ ਤੇ ਕੁਝ ਜਥੇਬੰਦੀਆਂ ਦੇ ਆਗੂਆਂ ਦੇ ਕਹਿਣ ਤੇ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਵਾਪਸ ਨਹੀਂ ਲਿਆ। ਸੋ ਸਿਮਰਜੀਤ ਸਿੰਘ ਮਾਨ, ਉਹਨਾਂ ਦਾ ਹੰਕਾਰ ਉਹਨਾਂ ਨੂੰ ਲੈ ਕੇ ਬੈਠਾ ਹੈ। ਮੈਂ ਚਾਹੁੰਦਾ ਵੀ ਚਾਰ ਕੁ ਜਥੇਬੰਦੀਆਂ ਨੇ ਰਲ ਕੇ ਤੇ ਦੋ ਐਮਪੀ ਤੁਸੀਂ ਬਣਾ ਲਏ ਹੈ, ਤੇ ਮੈਂ ਚਾਹੁੰਦਾ ਵੀ ਸਾਰੀਆਂ ਸੰਪਰਦਾਇ, ਸਾਰੇ ਸਿੱਖ ਕੌਮ ਦੇ ਆਗੂ, ਜਥੇਬੰਦੀਆਂ ਦੇ ਜਿੰਨੇ ਵੀ ਨੁਮਾਇੰਦੇ ਆ, ਜੇ ਰਲ ਮਿਲ ਕੇ ਇਕੱਤਰਤਾ ਦੇ ਨਾਲ ਚੱਲੀਏ ਤੇ ਆਉਣ ਵਾਲੀ ਐਸਜੀਪੀਸੀ ਵੀ ਆਪਣੀ ਹੋਵੇਗੀ ਚੰਗੇ ਸਿੱਖ ਆਗੂਆਂ ਦੀ, ਤੇ ਆਉਣ ਵਾਲੀ ਜਿਹੜੀ 27 ਦੀ ਇਲੈਕਸ਼ਨ ਹੈ ਤੇ ਉਹ ਵੀ ਇੱਕ ਪੰਥਕ ਸਰਕਾਰ ਹੋਵੇਗੀ। ਸੋ ਇਹ ਜਿਹੜਾ ਮੈਸੇਜ ਮੈਂ ਤਾਂ ਦਿੰਦਾ, ਕਿਉਂਕਿ ਜੇ ਰਲ ਮਿਲ ਕੇ ਚੱਲਾਂਗੇ, ਇੱਕ ਇੱਕ 11 ਹੁੰਦੇ ਆ, ਤੇ ਜੇ ਅਲੱਗ-ਅਲੱਗ ਹੋ ਕੇ ਚੱਲਾਂਗੇ ਤੇ ਫਿਰ ਦੂਜਿਆਂ ਨੇ ਆਪਾਂ ਨੂੰ ਕੁੱਟਣਾ ਵੀ ਹੈ ਤੇ ਘੜੀਸਣਾ ਵੀ ਹੈ। ਤੇ ਇੱਕ ਮੈਂ ਨਾਲ ਬੇਨਤੀ ਕਰਨੀ ਚਾਹੁੰਦਾ ਵੀ ਜੋ ਆਪ ਦੀ ਸਰਕਾਰ ਦੇ ਕਰਮਜੀਤ ਸਿੰਘ ਅਨਮੋਲ ਫਰੀਦਕੋਟ ਤੋਂ ਸੀਟ ਲੜ ਰਹੇ ਸੀ, ਤੇ ਉਹਨਾਂ ਨੇ ਆਪਣੀ ਹਾਰ ਤੋਂ ਬਾਅਦ ਇੱਕ ਮੀਡੀਆ ਕਾਨਫਰੰਸ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਭਾਈ ਸਰਬਜੀਤ ਸਿੰਘ ਜੀ, ਜੋ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ, ਉਹਨਾਂ ਨੂੰ ਵਧਾਈ ਵੀ ਦਿੱਤੀ ਹੈ ਤੇ ਨਾਲ ਇਹ ਵੀ ਕਿਹਾ ਵੀ ਜਿਹੜੇ ਸਰਕਾਰਾਂ ਦੇ ਰਹੇ ਹੋਏ ਕੰਮ ਹੈ, ਜਿਹੜੇ ਲੋਕਾਂ ਨੂੰ ਹੱਕ ਸਰਕਾਰਾਂ ਨਹੀਂ ਦਵਾ ਸਕੀਆਂ, ਉਹ ਭਾਈ ਸਰਬਜੀਤ ਸਿੰਘ ਦਿਵਾਉਣਗੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।